ਕਰੀਮਪੁਰੀ ਸਾਹਿਬ, ਸਾਬਕਾ ਪ੍ਰਧਾਨ ਸਰਦਾਰ Jasvir Singh Garhi ਨੇ ਅ, ਬਸਪਾ ਦੇ ਲਈ ਦਿਨ ਰਾਤ ਇੱਕ ਕੀਤਾ। ਆਖਿਰ ਇਹੋ ਜਿਹੀ ਤੋਂ ਉਹਨਾਂ ਦੇ ਕੋਲੋਂ ਕਿਹੜੀ ਗਲਤੀ ਹੋ ਗਈ? ਚਲੋ ਪ੍ਰਧਾਨਗੀ ਤੋਂ ਪਹਿਲਾਂ ਵੀ ਹਟਦੇ ਆ ਜਾਂ ਲਹਿੰਦੇ ਆਉਂਦੇ ਆ, ਪਰ ਇਦਾਂ ਦਾ ਕਿਹੜਾ ਉਹਨਾਂ ਦੇ ਕੋਲ ਜੁਰਮ ਹੋ ਗਿਆ ਕਿ ਜਿਹੜਾ ਬਸਪਾ ਦੇ ਵਿੱਚ ਉਹਨੂੰ ਬਾਹਰ ਕੱਢ ਦਿੱਤਾ ਗਿਆ?
ਦੇਖੋ, ਅਬ ਮੈਂ ਤੁਹਾਨੂੰ ਅਹ, ਕਿਉਂਕਿ ਸਾਰਾ ਕੁਝ ਸਟੇਟ ਦੀ ਮੀਟਿੰਗ 'ਚ ਕਲੈਰਿਟੀ ਹੋ ਗਈ ਹੈ ਔਰ ਮੀਡੀਆ 'ਚ ਛਪ ਚੁੱਕਾ, ਹੁਣ ਉਹਨੂੰ ਬਾਰ-ਬਾਰ ਦੁਹਰਾਉਣ ਦਾ ਕੋਈ ਫਾਇਦਾ ਨਹੀਂ ਹੈ। ਮਿਹਨਤ ਮੈਂ ਤੁਹਾਨੂੰ ਦੱਸ ਦਿੱਤੀ ਕਿ ਬੀਐਸਪੀ ਅਕਾਲੀ ਦਲ ਨੂੰ ਸੱਤ ਸੌ ਚੌਂਤੀ ਵੋਟਾਂ ਪਈਆਂ, ਇਹ ਮਿਹਨਤ ਦਾ ਨਤੀਜਾ। ਮੈਂ ਇਹ ਚਾਹੁੰਦਾ ਕਿ ਅਸੀਂ ਰਿਐਕਸ਼ਨ ਦੀ ਬਜਾਏ ਅਸੀਂ ਰੈਵੋਲੂਸ਼ਨ ਤੇ ਧਿਆਨ ਫੋਕਸ ਕਰੀਏ।
ਪ੍ਰਧਾਨ ਸਾਹਿਬ, ਠੀਕ ਹੈ, ਉਹਨਾਂ ਨੇ ਰਿਜ਼ਲਟ ਸਹੀ ਨਹੀਂ ਦਿੱਤਾ, ਉਹਨਾਂ ਨੂੰ ਚਲੋ ਪ੍ਰਧਾਨਗੀ ਤੋਂ ਲਾਹਿਆ ਜਾ ਸਕਦਾ ਸੀਗਾ, ਪਰ ਪਾਰਟੀ ਚੋਂ ਬਾਹਰ ਕੱਢਣਾ ਕੀ ਇਹ ਜਾਇਜ਼ ਹੈ? ਇਹਦੇ ਨਾਲ ਬਸਪਾ ਨਿਰਾਸ਼ਾ ਦੇ ਵਿੱਚ
ਇਹਦੇ ਬਾਰੇ ਇਹਦੇ ਬਾਰੇ ਗੁਰਲਾਲ ਸੈਲਾ ਜੀ ਸਟੇਟ ਦੇ ਜਨਰਲ ਸੈਕਟਰੀ ਖੜੇ ਆ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸ ਸਕਦੇ। ਦੱਸਿਓ, ਇੱਕ ਵਾਰੀ ਦੱਸ ਦਿਓ ਵੀ ਕਿਉਂ ਕਿਉਂ ਹੋਇਆ ਫੈਸਲਾ।
ਦੇਖੋ, ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਿਹੜਾ ਫੈਸਲਾ ਕੀਤਾ ਕਿ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਇਹਨਾਂ ਨੂੰ ਪ੍ਰਧਾਨ ਲਗਾਇਆ, ਤੇ ਇਹਦਾ ਅਸੀਂ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਔਰ ਕਿਉਂਕਿ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਪੰਜਾਬ ਦੇ ਵਿੱਚ ਚੌਥੀ ਵਾਰ ਜਿਹੜੇ ਆ ਉਹ ਪ੍ਰਧਾਨ ਬਣੇ ਆ ਪੰਜਾਬ ਦੇ, ਔਰ ਇਹ ਜਿਹੜਾ ਇਹ ਇਹ ਚੱਲਦਾ ਰਹਿੰਦਾ ਪਾਰਟੀਆਂ ਦੇ ਅੰਦਰ, ਹਟਾਉਣਾ ਲਾਉਣਾ ਚੱਲਦਾ ਰਹਿੰਦਾ, ਇਸ ਕਰਕੇ ਇਹ ਪ੍ਰਧਾਨ ਬਣੇ ਆ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਭੈਣ ਜੀ ਦਾ ਧੰਨਵਾਦ ਕਰਦੇ ਹਾਂ।
ਅ, ਮੈਂ ਜੋ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਨੇ ਜੋ ਪੰਜਾਬ ਦੇ ਬਾਰੇ ਫੈਸਲਾ ਲਿਆ ਔਰ ਇਸ ਚੁਣੌਤੀ ਭਰੇ ਸਮੇਂ 'ਚ ਉਹਨਾਂ ਨੇ ਮੇਰੇ ਤੇ ਆਪਣਾ ਭਰੋਸਾ ਪ੍ਰਗਟ ਕੀਤਾ, ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ।
Incoming voice call from Priya Baga Ji.
ਇਹਦੇ ਲਈ ਮੈਂ ਆਪਣੇ National president ਭੈਣ ਕੁਮਾਰੀ ਮਾਇਆਵਤੀ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਔਰ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ, ਹਰ ਯਤਨ ਕਰਾਂਗੇ। ਔਰ ਮੈਂ ਪੰਜਾਬ ਦੀਆਂ ਸੰਗਤਾਂ ਦਾ, ਬੀਐਸਪੀ ਦੇ ਵਰਕਰਾਂ ਦਾ, ਲੀਡਰਾਂ ਦਾ, ਸਮੁੱਚੇ ਕੇਡਰ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਭੈਣ ਜੀ ਦੇ ਫੈਸਲੇ ਨੂੰ ਬਹੁਤ ਹੀ ਜੋਸ਼ ਨਾਲ, ਉਤਸ਼ਾਹ ਨਾਲ welcome ਕੀਤਾ ਹੈ। ਔਰ ਮੈਨੂੰ ਇਹ ਲੱਗਦਾ ਹੈ, ਠੀਕ ਹੈ, ਤੁਸੀਂ ਬੇਸ਼ੱਕ ਸਾਡਾ ਜਿਹੜਾ ਪਹਿਲਾ ਜਿਹੜਾ ਰਿਜ਼ਲਟ ਆ, ਮੇਰੇ ਤੋਂ ਪਹਿਲਾਂ ਆਖਰੀ ਨਤੀਜਾ ਜਲੰਧਰ ਵੈਸਟ ਦਾ, ਉਹ ਬੀਐਸਪੀ ਅਕਾਲੀ ਦਲ ਦੀਆਂ ਸੱਤ ਸੌ ਚੌਂਤੀ ਵੋਟਾਂ ਦਾ ਹੈ, ਪਰ ਮੈਨੂੰ ਇਹ ਭਰੋਸਾ ਕਿ ਜਨਤਾ ਨੇ ਸਾਹਿਬ ਕਾਂਸ਼ੀ ਰਾਮ ਦੀ ਸੋਚ ਜਿਹੜੀ ਆ, ਜਨਤਾ ਉਹ ਤੋਂ ਨਹੀਂ ਦੂਰ ਗਈ।
Incoming voice call from Priya Baga Ji.
ਜਨਤਾ ਸਿਰਫ ਲੀਡਰਸ਼ਿਪ ਦੀ ਕਾਰਗੁਜ਼ਾਰੀ ਤੋਂ ਦੁਖੀ ਸੀ।
ਉਹਦਾ ਹੱਲ ਭੈਣ ਕੁਮਾਰੀ ਮਾਇਆਵਤੀ ਜੀ ਨੇ ਕਰ ਦਿੱਤਾ ਹੈ ਔਰ ਸਾਡਾ ਸਾਰਾ ਵਰਕਰ, ਸਾਰਾ ਕੇਡਰ, ਪੰਜਾਬ ਪੂਰਾ ਉੱਠ ਕੇ ਖੜ੍ਹ ਗਿਆ। ਔਰ ਮੈਨੂੰ ਲੱਗਦਾ ਕਿ ਅਸੀਂ ਦੋ ਹਜ਼ਾਰ ਸਤਾਈ 'ਚ ਸਾਹਿਬ ਕਾਂਸ਼ੀ ਰਾਮ ਜਿਸ ਮੁਕਾਮ ਤੱਕ ਇਸ ਅੰਦੋਲਨ ਨੂੰ ਲਿਜਾਣਾ ਚਾਹੁੰਦੇ ਸੀ, ਅਸੀਂ ਸਾਰੇ ਹੀ ਇਮਾਨਦਾਰੀ ਨਾਲ, ਤਨਦੇਹੀ ਨਾਲ, ਸਮਰਪਣ ਭਾਵਨਾ ਨਾਲ ਜੁਟਾਂਗੇ ਔਰ ਉਸ ਉਦੇਸ਼ ਦੀ ਪੂਰਤੀ ਵਿੱਚ ਲੱਗਾਂਗੇ ਔਰ ਮੰਜ਼ਿਲ ਨੂੰ ਹਾਸਲ ਕਰਾਂਗੇ। ਔਰ ਮੈਂ ਸਾਰੇ ਹੀ ਵਰਕਰਾਂ ਨੂੰ, ਬਸਪਾ ਦੇ ਆਗੂਆਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਅਗਰ ਮੇਰੇ ਤੋਂ ਪਹਿਲਾਂ ਕਿਸੇ ਕਾਰਨ ਕੋਈ ਸਾਥੀ ਕੋਈ ਕਿਸੇ ਕਿਸਮ ਦੀ ਨਾਰਾਜ਼ਗੀ, ਸ਼ਿਕਵਾ, ਸ਼ਿਕਾਇਤ ਲੈ ਕੇ ਘਰੇ ਬੈਠਾ ਸੀ, ਬਹੁਜਨ ਸਮਾਜ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਖੁੱਲ੍ਹੇ ਮਨ ਨਾਲ ਸਭ ਨੂੰ ਸੱਦਾ ਦਿੰਦਾ ਕਿ ਆਓ, ਖੁੱਲ੍ਹੇ ਮਨ ਨਾਲ ਆਓ, ਸਭ ਦਾ ਇੱਜ਼ਤ ਮਾਣ ਸਤਿਕਾਰ ਹੋਊਗਾ। ਔਰ ਇਹ ਅੰਦੋਲਨ ਜਿਹੜਾ ਆ, ਇਹ ਸਮਾਜ ਦੀ ਜ਼ਰੂਰਤ ਹੈ, ਇਹ ਅਣਖ ਦਾ ਅੰਦੋਲਨ ਹੈ, ਸਵੈਮਾਨ ਔਰ ਆਤਮ ਨਿਰਭਰਤਾ ਦਾ ਅੰਦੋਲਨ ਹੈ। ਤੋ ਇਸ ਅੰਦੋਲਨ ਨੂੰ ਤਕੜਾ ਕਰਨੇ ਦੇ ਲਈ ਆਪਾਂ ਘਰਾਂ ਤੋਂ ਬਾਹਰ ਆਈਏ ਔਰ ਜੋ ਤਪੱਸਿਆ ਸਾਹਿਬ ਕਾਂਸ਼ੀ ਰਾਮ ਨੇ ਕੀਤੀ, ਉਹ ਤਪੱਸਿਆ ਦਾ ਜੋ ਮਕਸਦ ਸੀ, ਉਹ ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ 'ਚ ਉਸ ਮਕਸਦ ਨੂੰ ਪੂਰਾ ਕਰੀਏ।
ਕਰੀਮਪੁਰੀ ਸਾਹਿਬ, ਸਾਬਕਾ ਪ੍ਰਧਾਨ ਸਰਦਾਰ Jasvir Singh Garhi ਨੇ ਅ, ਬਸਪਾ ਦੇ ਲਈ ਦਿਨ ਰਾਤ ਇੱਕ ਕੀਤਾ। ਆਖਿਰ ਇਹੋ ਜਿਹੀ ਤੋਂ ਉਹਨਾਂ ਦੇ ਕੋਲੋਂ ਕਿਹੜੀ ਗਲਤੀ ਹੋ ਗਈ? ਚਲੋ ਪ੍ਰਧਾਨਗੀ ਤੋਂ ਪਹਿਲਾਂ ਵੀ ਹਟਦੇ ਆ ਜਾਂ ਲਹਿੰਦੇ ਆਉਂਦੇ ਆ, ਪਰ ਇਦਾਂ ਦਾ ਕਿਹੜਾ ਉਹਨਾਂ ਦੇ ਕੋਲ ਜੁਰਮ ਹੋ ਗਿਆ ਕਿ ਜਿਹੜਾ ਬਸਪਾ ਦੇ ਵਿੱਚ ਉਹਨੂੰ ਬਾਹਰ ਕੱਢ ਦਿੱਤਾ ਗਿਆ?
ਦੇਖੋ, ਅਬ ਮੈਂ ਤੁਹਾਨੂੰ ਕਿਉਂਕਿ ਸਾਰਾ ਕੁਝ ਸਟੇਟ ਦੀ ਮੀਟਿੰਗ 'ਚ ਕਲੈਰਿਟੀ ਹੋ ਗਈ ਹੈ ਔਰ ਮੀਡੀਆ 'ਚ ਛਪ ਚੁੱਕਾ, ਹੁਣ ਉਹਨੂੰ ਬਾਰ-ਬਾਰ ਦੁਹਰਾਉਣ ਦਾ ਕੋਈ ਫਾਇਦਾ ਨਹੀਂ ਹੈ। ਮਿਹਨਤ ਮੈਂ ਤੁਹਾਨੂੰ ਦੱਸ ਦਿੱਤੀ ਕਿ ਬੀਐਸਪੀ ਅਕਾਲੀ ਦਲ ਨੂੰ ਸੱਤ ਸੌ ਚੌਂਤੀ ਵੋਟਾਂ ਪਈਆਂ, ਇਹ ਮਿਹਨਤ ਦਾ ਨਤੀਜਾ। ਮੈਂ ਇਹ ਚਾਹੁੰਦਾ ਕਿ ਅਸੀਂ ਰਿਐਕਸ਼ਨ ਦੀ ਬਜਾਏ ਅਸੀਂ ਰੈਵੋਲੂਸ਼ਨ ਤੇ ਧਿਆਨ ਫੋਕਸ ਕਰੀਏ।
ਪ੍ਰਧਾਨ ਸਾਹਿਬ, ਠੀਕ ਹੈ, ਉਹਨਾਂ ਨੇ ਰਿਜ਼ਲਟ ਸਹੀ ਨਹੀਂ ਦਿੱਤਾ, ਉਹਨਾਂ ਨੂੰ ਚਲੋ ਪ੍ਰਧਾਨਗੀ ਤੋਂ ਲਾਹਿਆ ਜਾ ਸਕਦਾ ਸੀਗਾ, ਪਰ ਪਾਰਟੀ ਚੋਂ ਬਾਹਰ ਕੱਢਣਾ ਕੀ ਇਹ ਜਾਇਜ਼ ਹੈ? ਇਹਦੇ ਨਾਲ ਬਸਪਾ ਵਰਕਰ ਕਿਤੇ ਨਾ ਕਿਤੇ ਨਿਰਾਸ਼ਾ ਦੇ ਵਿੱਚ ਵੀ
ਇਹਦੇ ਬਾਰੇ ਇਹਦੇ ਬਾਰੇ ਗੁਰਲਾਲ ਸੈਲਾ ਜੀ ਸਟੇਟ ਦੇ ਜਨਰਲ ਸੈਕਟਰੀ ਖੜੇ ਆ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸ ਸਕਦੇ। ਦੱਸਿਓ, ਇੱਕ ਵਾਰੀ ਦੱਸ ਦਿਓ ਵੀ ਕਿਉਂ ਕਿਉਂ ਹੋਇਆ ਫੈਸਲਾ।
ਦੇਖੋ, ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਿਹੜਾ ਫੈਸਲਾ ਕੀਤਾ ਕਿ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਇਹਨਾਂ ਨੂੰ ਪ੍ਰਧਾਨ ਲਗਾਇਆ, ਤੇ ਇਹਦਾ ਅਸੀਂ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਔਰ ਕਿਉਂਕਿ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਪੰਜਾਬ ਦੇ ਵਿੱਚ ਚੌਥੀ ਵਾਰ ਜਿਹੜੇ ਆ ਉਹ ਪ੍ਰਧਾਨ ਬਣੇ ਆ ਪੰਜਾਬ ਦੇ, ਔਰ ਇਹ ਜਿਹੜਾ ਇਹ ਇਹ ਚੱਲਦਾ ਰਹਿੰਦਾ ਪਾਰਟੀਆਂ ਦੇ ਅੰਦਰ, ਹਟਾਉਣਾ ਲਾਉਣਾ ਚੱਲਦਾ ਰਹਿੰਦਾ, ਇਸ ਕਰਕੇ ਇਹ ਪ੍ਰਧਾਨ ਬਣੇ ਆ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਭੈਣ ਜੀ ਦਾ ਧੰਨਵਾਦ ਕਰਦੇ ਹਾਂ। ਅੱਜ ਇੱਥੇ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਣ ਆਏ ਸੀਗੇ, ਫਿਰ ਸਮਾਂ ਮਿਲਿਆ ਫਿਰ ਡਿਟੇਲ 'ਚ ਗੱਲ ਕਰ ਲਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਸਰ, ਜਿੱਦਾਂ ਗੜ੍ਹੀ ਸਾਹਿਬ ਉਹਨਾਂ ਕੋਲੋਂ ਕਿਹਾ ਗਿਆ ਕਿ ਜਿਹੜੇ ਪੈਨੀਪਲ ਨੇ ਕਰੋੜਾਂ।
ਤੁਹਾਡੇ ਕੀਤੇ ਆ, ਉਹਦੇ ਬਾਰੇ ਤੁਸੀਂ ਦੱਸੋ ਦਰਸ਼ਕਾਂ ਨੂੰ।
ਦੇਖੋ, ਇਹਦੇ ਬਾਰੇ ਤਾਂ ਉਹੀ ਜਾਣ ਸਕਦੇ ਆ, ਸਾਡੇ ਤਾਂ ਧਿਆਨ 'ਚ ਨਹੀਂ ਇੱਦਾਂ ਦੀ ਗੱਲ ਕੋਈ ਵੀ।
ਤੇ ਕਾਫੀ ਸਰ ਜਿਹੜੇ ਵਰਕਰ ਆ ਜਿਹੜੇ ਹੁਣ ਅਸਤੀਫੇ ਵੀ ਦੇ ਰਹੇ ਆ ਬਸਪਾ ਦੇ ਅਹੁਦਿਆਂ ਤੋਂ।
ਕੀ ਤੁਹਾਡੇ ਧਿਆਨ ਦੇ ਵਿੱਚ ਆਇਆ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਵਰਕਰਾਂ ਨੇ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਅਸਤੀਫੇ ਦਿੱਤੇ ਹੈਗੇ?
ਹਾਂਜੀ, ਉਹ ਧਿਆਨ 'ਚ ਨਹੀਂ ਆਇਆ, ਜੇ ਧਿਆਨ 'ਚ ਆਊਗਾ ਤਾਂ ਦੇਖਾਂਗੇ। ਵੈਸੇ ਬਸਪਾ ਦਾ ਵਰਕਰ ਨਹੀਂ ਉਹ ਜਿਹੜਾ ਕੋਈ ਅਸਤੀਫਾ ਦਊਗਾ। ਬਸਪਾ ਦੇ ਵਰਕਰ ਪਾਰਟੀ ਦੇ ਨਾਲ ਸਾਰੇ ਚਟਾਨ ਵਾਂਗ ਖੜ੍ਹੇ ਆ ਔਰ ਖੜ੍ਹੇ ਰਹਿਣਗੇ।